ਅੱਛਾ ਜੀ।
ਮਨੀਦਾ, ਕਿੱਥੋਂ ਰਹਿਣ ਵਾਲੇ ਹੋ ਤੁਸੀਂ?
ਮੈਂ ਆਪਣੇ ਫਾਜ਼ਿਲਕਾ ਕੁੱਪਾਂ ਵਾਲੀ ਗਲੀ ਤੋਂ।
ਅੱਛਾ ਜੀ, ਕਿਸ ਤਰ੍ਹਾਂ ਅੱਜ ਮੰਦਿਰ ਪਹੁੰਚੇ ਜੀ? ਕਹਿੰਦੇ ਨੇ ਦਾਨ ਕੀਤਾ ਗਿਆ ਜੀ ਕੋਈ।
ਇਹ ਸਿੱਧੂ ਮੂਸੇਵਾਲੇ ਦੀ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਇਹ ਦਾਨ ਕੀਤਾ ਗਿਆ। ਜਦੋਂ ਉਹ ਗਿਆ ਸੀਗਾ ਤਾਂ ਇੰਨਾ ਕੁ ਦੁੱਖ ਲੱਗਿਆ ਸੀ ਨਾ, ਕਿੰਨੇ ਦਿਨ ਤੱਕ ਰੋਟੀ ਨਹੀਂ ਸੀ ਚੰਗੀ ਲੱਗੀ। ਪਰ ਉਦੋਂ ਮੰਗਲਵਾਰ ਆ ਕੇ ਬਜਰੰਗ ਬਲੀ ਅੱਗੇ ਅਰਦਾਸ ਕੀਤੀ ਸੀ ਕਿ ਰੱਬਾ, ਜੇ ਇੱਕ ਵਾਰੀ ਉਹ ਵਾਪਸ ਆ ਜਾਊਗਾ ਨਾ, ਅਸੀਂ 51,000 ਰੁਪਏ ਡੋਨੇਟ ਕਰਾਂਗੇ। ਤੇ ਅੱਜ ਉਹ ਪਰਸੋਂ ਸੁਣੀ ਨਿਊਜ਼, ਉਦੋਂ ਚਿੰਤਪੁਰਨੀ ਜਾ ਰਿਹਾ ਸੀ, ਵਾਪਸ ਆ ਗਿਆ। ਤੇ ਬੜੀ ਕਾਹਲੀ ਸੀ ਵੀ ਜਲਦੀ ਮੰਗਲਵਾਰ ਆਏ ਤੇ ਅਸੀਂ 51,000 ਦੇ ਕੇ ਬਜਰੰਗ ਬਲੀ ਦਾ ਸ਼ੁਕਰ ਅਦਾ ਕਰੀਏ ਕਿ ਹੇ ਬਜਰੰਗ ਬਲੀ, ਤੂੰ ਸਾਡੀ ਮੰਨਤ ਪੂਰੀ ਕਰ ਦਿੱਤੀ। ਅੱਜ ਉਹਦੇ ਆਉਣ ਦੀ ਖੁਸ਼ੀ 'ਚ ਅਸੀਂ ਉਹ ਕੰਮ ਪੂਰਾ ਕੀਤਾ ਜੀ, ਆਦੀ ਇੱਛਾ ਪੂਰਨ ਕੀਤੀ ਹੈ।
ਕਿਸ ਤਰ੍ਹਾਂ ਦੀ ਖੁਸ਼ੀ ਆ ਰਹੀ ਹੈ ਜੀ? ਕਿਸ ਤਰ੍ਹਾਂ ਦਾ ਮਨ ਦੇ ਅੰਦਰ ਤੁਹਾਡੇ ਹੈਗੇ?
ਇੰਨੀ ਕੁ ਖੁਸ਼ੀ ਹੈ ਕਿ ਉਹ ਮਾਂ ਪਿਓ ਨੂੰ ਇੱਕ ਜਵਾਕ ਉਹਨਾਂ ਦਾ ਦੁਬਾਰਾ ਮਿਲ ਗਿਆ। ਨਹੀਂ ਤਾਂ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਕੁਝ ਸੁੰਨਾ ਪਿਆ ਸੀ। ਅੱਜ ਉੱਤੇ ਭੰਗੜੇ ਪੈ ਰਹੇ ਨੇ, ਬੜੀ ਖੁਸ਼ੀ ਹੈ ਉਹਨਾਂ ਵਾਸਤੇ ਤੇ ਸਾਡੇ ਵਾਸਤੇ ਉਹਨਾਂ ਨੂੰ ਵੇਖ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਸਾਡੀ ਹਰ ਕਾਰ ਦੇ ਪਿੱਛੇ ਸਿੱਧੂ ਮੂਸੇਵਾਲਾ ਬਣਿਆ ਹੋਇਆ ਹੈ, ਹਰ ਕਾਰ ਦੇ ਪਿੱਛੇ, ਤੇ ਉਹ ਬਣੇ ਹੀ ਰਹੂਗਾ। ਜਿਹੜੀ ਕਾਰ ਨਵੀਂ ਲਾਂਗੇ, ਪਹਿਲਾਂ ਉਹਦੀ ਫੋਟੋ ਲਵਾਉਂਦੇ, ਫਿਰ ਬਾਕੀ ਕੰਮ ਕਰਦੇ ਹਾਂ ਅਸੀਂ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਫੈਨ ਜੇ, ਕਿੰਨੇ ਸਮੇਂ ਤੋਂ ਉਹਨਾਂ ਗਾਣੇ ਸੁਣ ਰਹੇ ਹੋ?
ਉਹ ਡਾਲਰ ਗਾਣੇ ਤੋਂ ਉਹਦੇ ਫੈਨ ਬਣੇ ਸੀ ਤੇ ਅਜੇ ਤੱਕ ਫੈਨ ਹੀ ਆ ਉਹਦੇ। ਉਹਦੇ ਗਾਣੇ ਉਹਦੇ ਹੀ ਚੱਲਦੇ ਸਾਡੇ ਘਰੇ, ਹੋਰ ਗਾਣੇ ਨਹੀਂ ਚੱਲਦੇ ਕਿਸੇ ਦੇ ਵੀ। ਸਾਡੇ ਨਿੱਕੇ ਨਿੱਕੇ ਜਵਾਕ ਵੀ, ਛੋਟਾ ਜਵਾਕ ਉਹ ਵੀ ਸਿੱਧੂ ਮੂਸੇਵਾਲਾ, ਮੂਸੇਵਾਲਾ, ਮੂਸੇਵਾਲੇ ਕਰਦੇ ਆ।
ਕੀ ਲੱਗਦਾ ਕਿ ਪਰਿਵਾਰ ਨੂੰ ਇਨਸਾਫ ਮਿਲਿਆ ਜੀ?
ਪਰਿਵਾਰ ਨੂੰ ਇਨਸਾਫ ਤਾਂ ਸਰ ਰੱਬ ਨੇ ਦਿੱਤਾ ਹੈ, ਹੋਰ ਤਾਂ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਨਾ ਕਿਸੇ ਤੋਂ ਦਿੱਤਾ ਗਿਆ। ਵਿਚਾਰੇ ਰੋਂਦੇ ਰਹਿ ਗਏ ਮਾਂ ਪਿਓ ਦੇ। ਸ਼੍ਰੀ ਬਜਰੰਗ ਬਲੀ ਨੂੰ ਆ ਕੇ ਉਹਨਾਂ ਨੂੰ ਇਨਸਾਫ ਦੇਣਾ ਪਿਆ, ਜਵਾਕ ਉਹਨਾਂ ਦਾ ਵਾਪਸ ਦਿੱਤਾ ਉਹਨੇ।
ਤੁਸੀਂ ਕਦੇ ਮੂਸਾ ਪਿੰਡ ਗਏ ਹੋ?
ਮੂਸਾ ਪਿੰਡ ਨਹੀਂ ਗਿਆ ਜੀ। ਇੱਛਾ ਬਹੁਤ ਸੀ ਜਾਣ ਦੀ, ਪਰ ਮਨ ਨਹੀਂ ਮੰਨਿਆ ਵੀ ਉੱਥੇ ਜਾ ਕੇ ਕੀ ਕਰੀਏ, ਦਿਲ ਨੂੰ ਹੋਰ ਦੁੱਖ ਹੋਊਗਾ। ਪਰ ਹੁਣ ਜ਼ਰੂਰ ਜਾਵਾਂਗੇ, ਉਹ ਆ ਗਿਆ ਵਾਪਸ, ਹੁਣ ਜਾਵਾਂਗੇ।
ਕਦੇ ਮੁਲਾਕਾਤ ਹੋਈ ਹੈ ਜੀ ਪਰਿਵਾਰ ਨਾਲ ਉਹਨਾਂ ਦੇ ਨਾਲ ਕਦੇ?
ਨਹੀਂ, ਮੁਲਾਕਾਤ ਨਹੀਂ ਹੋਈ ਸਰ।
ਕਦੇ ਮਿਲੇ ਜੇ ਉਹਨਾਂ ਨੂੰ, ਸਿੱਧੂ ਮੂਸੇਵਾਲੇ ਨੂੰ ਜਾਂ ਉਹਨਾਂ ਫੈਮਿਲੀ ਨੂੰ?
ਉਹਨਾਂ ਦੇ ਸਿਰਫ ਆਪਾਂ ਜਿਹੜੀ ਪਿਕ ਪਾਉਂਦੇ ਜਾਂ ਜੋ ਵੀ ਪਾਉਂਦੇ ਇੰਸਟਾਗ੍ਰਾਮ ਤੇ, ਹਰ ਫੋਟੋ ਤੇ ਕਮੈਂਟ ਲਾਈਕ ਆਪਣਾ ਜ਼ਰੂਰ ਹੁੰਦਾ ਹੀ ਹੁੰਦਾ ਹੈ। ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਜ਼ਰੂਰ ਕਰੀਦੀ ਵੀ ਅਸੀਂ ਹੈਗੇ ਆ, ਜੇ ਉਹਦੇ ਭਰਾ ਅਜੇ ਵੀ ਹੈਗੇ ਆ, ਪਤਾ ਲੱਗੇ ਵੀ ਮੂਸੇ ਵਾਲੇ ਨੂੰ ਚਾਹਣ ਵਾਲੇ ਕਿੰਨੇ ਆ।
ਤੇ ਹੁਣ ਕਿਸ ਤਰ੍ਹਾਂ ਦਾ ਰਹੇਗਾ, ਜਿਵੇਂ ਹੁਣ ਮਿਲਣ ਜਾਓਗੇ ਤੁਸੀਂ ਪਰਿਵਾਰ ਨਾਲ?
ਜ਼ਰੂਰ ਜਾਵਾਂਗੇ ਜੀ, ਜ਼ਰੂਰ ਜਾਵਾਂਗੇ।
ਅੱਜ ਫਾਜ਼ਿਲਕਾ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਤੁਹਾਡੇ ਵੱਲੋਂ ਮਨਾਈ ਜਾਏਗੀ ਜਿਹੜਾ ਮੂਸੇਵਾਲਾ ਦੇ?
ਅੱਜ ਸ਼ਾਮ ਨੂੰ ਸਮਝੋ ਸਾਡੇ ਦੀਵਾਲੀ ਮਨਾਈ ਜਾਏਗੀ। ਇੰਨੇ ਕੁ ਬੰਬ ਫੋੜੇ ਜਾਣਗੇ, ਕੁੱਪ ਵਾਲੀ ਗਲੀ ਵੀ ਯਾਦ ਕਰੇਗੀ ਕਿ ਵਾਕਿਆ ਅੱਜ ਮੂਸੇ ਵਾਲਾ ਆਉਣ ਦੀ ਖੁਸ਼ੀ ਅੱਜ ਹੀ ਮਨਾਈ ਹੈ।
ਸੰਦੇਸ਼ ਕੀ ਦੇਣਾ ਚਾਹੋਗੇ ਉਹਦੇ ਫੈਨਸ ਨੂੰ?
ਵੀ ਇਹ ਦੇਣਾ ਚਾਹਾਂਗੇ ਕਿ ਵੇਖੋ, ਆਪਣਾ ਇੰਨਾ ਕੁ ਪਿਆਰ ਸੀ, ਜਿੰਨਾ ਕੁ ਆਪਾਂ ਰੋਏ ਤਾਂ ਰੱਬ ਨੇ ਆਪਣੀ ਸੁਣ ਕੇ ਉਹ ਕੰਮ ਕਰਤਾ ਜਿਹੜਾ ਹੋ ਹੀ ਨਹੀਂ ਸਕਦਾ ਸੀ।
ਤੁਸੀਂ ਕੀ ਕੰਮ ਕੀ ਕਰਦੇ ਹੋ?
ਮੈਂ ਜੀ ਠੇਕੇਦਾਰ ਹਾਂ ਜੀ, ਅਬੋਹਰ ਦੇ ਆਪਣੇ ਕੋਲ ਟਰਾਂਸਪੋਰਟੇਸ਼ਨ ਦੇ ਠੇਕੇ ਹੈ।
ਕਿੰਨੀਆਂ ਗੱਡੀਆਂ ਆਪਣੀਆਂ ਕੋਲ?
ਆਪਣੇ ਕੋਲ ਪੰਜ ਗੱਡੀਆਂ ਜੀ।
ਹੁਣ ਖੁਸ਼ੀ ਹੈ ਪੂਰੀ?
ਬਹੁਤ ਫੁੱਲ ਖੁਸ਼ੀ ਹੈ ਜੀ, ਪਰਿਵਾਰ ਦੀ ਫੁੱਲ ਖੁਸ਼ੀ ਹੈ ਜੀ।
ਪਰਿਵਾਰ ਦੀ ਵੀ ਖੁਸ਼ੀ ਹੈ?
ਮਣੀ ਨਾਗਪਾਲ।
ਅੱਛਾ ਜੀ, ਮਨੀ ਨਾਗ, ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਆਪਣੇ ਫਾਜ਼ਿਲਕਾ ਕੁੱਪਾਂ ਵਾਲੀ ਗਲੀ ਤੋਂ।
ਅੱਛਾ ਜੀ, ਕਿਸ ਤਰ੍ਹਾਂ ਅੱਜ ਮੰਦਿਰ ਪਹੁੰਚੇ ਜੀ? ਕਹਿੰਦੇ ਨੇ ਦਾਨ ਕੀਤਾ ਗਿਆ ਜੀ ਕੋਈ।
ਇਹ ਸਿੱਧੂ ਮੂਸੇਵਾਲੇ ਦੀ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਇਹ ਦਾਨ ਕੀਤਾ ਗਿਆ। ਜਦੋਂ ਉਹ ਗਿਆ ਸੀਗਾ ਤਾਂ ਇੰਨਾ ਕੁ ਦੁੱਖ ਲੱਗਿਆ ਸੀ ਨਾ, ਕਿੰਨੇ ਦਿਨ ਤੱਕ ਰੋਟੀ ਨਹੀਂ ਸੀ ਚੰਗੀ ਲੱਗੀ। ਪਰ ਉਦੋਂ ਮੰਗਲਵਾਰ ਆ ਕੇ ਬਜਰੰਗ ਬਲੀ ਅੱਗੇ ਅਰਦਾਸ ਕੀਤੀ ਸੀ ਕਿ ਰੱਬਾ, ਜੇ ਇੱਕ ਵਾਰੀ ਉਹ ਵਾਪਸ ਆ ਜਾਊਗਾ ਨਾ, ਅਸੀਂ 51,000 ਰੁਪਏ ਡੋਨੇਟ ਕਰਾਂਗੇ। ਤੇ ਅੱਜ ਉਹ ਪਰਸੋਂ ਸੁਣੀ ਨਿਊਜ਼, ਉਦੋਂ ਚਿੰਤਪੁਰਨੀ ਜਾ ਰਿਹਾ ਸੀ, ਵਾਪਸ ਆ ਗਿਆ। ਤੇ ਬੜੀ ਕਾਹਲੀ ਸੀ ਵੀ ਜਲਦੀ ਮੰਗਲਵਾਰ ਆਏ ਤੇ ਅਸੀਂ 51,000 ਦੇ ਕੇ ਬਜਰੰਗ ਬਲੀ ਦਾ ਸ਼ੁਕਰ ਅਦਾ ਕਰੀਏ ਕਿ ਹੇ ਬਜਰੰਗ ਬਲੀ, ਤੂੰ ਸਾਡੀ ਮੰਨਤ ਪੂਰੀ ਕਰ ਦਿੱਤੀ। ਅੱਜ ਉਹਦੇ ਆਉਣ ਦੀ ਖੁਸ਼ੀ 'ਚ ਅਸੀਂ ਉਹ ਕੰਮ ਪੂਰਾ ਕੀਤਾ ਜੀ, ਆਦੀ ਇੱਛਾ ਪੂਰਨ ਕੀਤੀ ਹੈ ਆਪਣੀ।
ਕਿਸ ਤਰ੍ਹਾਂ ਦੀ ਖੁਸ਼ੀ ਆ ਰਹੀ ਹੈ ਜੀ? ਕਿਸ ਤਰ੍ਹਾਂ ਦਾ ਮਨ ਦੇ ਅੰਦਰ ਤੁਹਾਡੇ ਹੈਗੇ?
ਇੰਨੀ ਕੁ ਖੁਸ਼ੀ ਹੈ ਕਿ ਉਹ ਮਾਂ ਪਿਓ ਨੂੰ ਇੱਕ ਜਵਾਕ ਉਹਨਾਂ ਦਾ ਦੁਬਾਰਾ ਮਿਲ ਗਿਆ। ਨਹੀਂ ਤਾਂ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਕੁਝ ਸੁੰਨਾ ਪਿਆ ਸੀ, ਅੱਜ ਉੱਤੇ ਭੰਗੜੇ ਪੈ ਰਹੇ ਨੇ। ਬੜੀ ਖੁਸ਼ੀ ਹੈ ਉਹਨਾਂ ਵਾਸਤੇ ਤੇ ਸਾਡੇ ਵਾਸਤੇ ਉਹਨਾਂ ਨੂੰ ਵੇਖ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਸਾਡੀ ਹਰ ਕਾਰ ਦੇ ਪਿੱਛੇ ਸਿੱਧੂ ਮੂਸੇਵਾਲਾ ਬਣਿਆ ਹੈ, ਹਰ ਕਾਰ ਦੇ ਪਿੱਛੇ, ਤੇ ਉਹ ਬਣੇ ਹੀ ਰਹੂਗਾ। ਜਿਹੜੀ ਕਾਰ ਨਵੀਂ ਲੰਘ, ਪਹਿਲਾਂ ਉਹਦੀ ਫੋਟੋ ਲਵਾਉਣੇ, ਫਿਰ ਬਾਕੀ ਕੰਮ ਕਰਦੇ ਹਾਂ ਅਸੀਂ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਫੈਨ ਜੇ, ਕਿੰਨੇ ਸਮੇਂ ਤੋਂ ਉਹਨਾਂ ਗਾਣੇ ਸੁਣ ਰਹੇ ਹੋ?
ਉਹ ਡਾਲਰ ਗਾਣੇ ਤੋਂ ਉਹਦੇ ਫੈਨ ਬਣੇ ਸੀ ਤੇ ਅਜੇ ਤੱਕ ਫੈਨ ਹੀ ਆਉਂਦੇ। ਉਹਦੇ ਗਾਣੇ ਉਹਦੇ ਹੀ ਚੱਲਦੇ ਸਾਡੇ ਘਰੇ, ਹੋਰ ਗਾਣੇ ਨਹੀਂ ਚੱਲਦੇ ਕਿਸੇ ਦੇ ਵੀ। ਸਾਡੇ ਨਿੱਕੇ ਨਿੱਕੇ ਜਵਾਕ ਵੀ, ਛੋਟਾ ਜਵਾਕ ਉਹ ਵੀ ਸਿੱਧੂ ਮੂਸੇਵਾਲਾ, ਮੂਸੇਵਾਲਾ, ਮੂਸੇਵਾਲੇ ਕਰਦੇ ਆ।
ਕੀ ਲੱਗਦਾ ਕਿ ਪਰਿਵਾਰ ਨੂੰ ਇਨਸਾਫ ਮਿਲਿਆ ਜੀ?
ਪਰਿਵਾਰ ਨੂੰ ਇਨਸਾਫ ਤਾਂ ਸਰ ਰੱਬ ਨੇ ਦਿੱਤਾ ਹੈ, ਹੋਰ ਤਾਂ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਨਾ ਕਿਸੇ ਤੋਂ ਦਿੱਤਾ ਗਿਆ। ਵਿਚਾਰੇ ਰੋਂਦੇ ਰਹਿ ਗਏ ਮਾਂ ਪਿਓ ਦੇ। ਖੀਰ ਬਜਰੰਗ ਬਲੀ ਨੂੰ ਆ ਕੇ ਉਹਨਾਂ ਨੂੰ ਇਨਸਾਫ ਦੇਣਾ ਪਿਆ, ਜਵਾਕ ਉਹਨਾਂ ਦਾ ਵਾਪਸ ਦਿੱਤਾ ਉਹਨੇ।
ਤੁਸੀਂ ਕਦੇ ਮੂਸਾ ਪਿੰਡ ਗਏ ਹੋ?
ਮੂਸਾ ਪਿੰਡ ਨਹੀਂ ਗਿਆ ਜੀ, ਇੱਛਾ ਬਹੁਤ ਸੀ ਜਾਣ ਦੀ, ਪਰ ਮਨ ਨਹੀਂ ਮੰਨਿਆ ਵੀ ਉੱਥੇ ਜਾ ਕੇ ਕੀ ਕਰੀਏ, ਦਿਲ ਨੂੰ ਹੋਰ ਦੁੱਖ ਹੋਊਗਾ। ਪਰ ਹੁਣ ਜ਼ਰੂਰ ਜਾਵਾਂਗੇ, ਉਹ ਆ ਗਿਆ ਵਾਪਸ, ਹੁਣ ਜਾਵਾਂਗੇ।
ਕਦੇ ਮੁਲਾਕਾਤ ਹੋਈ ਹੈ ਜੀ ਪਰਿਵਾਰ ਨਾਲ ਉਹਨਾਂ ਦੇ ਨਾਲ ਕਦੇ?
ਨਹੀਂ, ਮੁਲਾਕਾਤ ਨਹੀਂ ਹੋਈ ਸਰ।
ਕਦੇ ਮਿਲੇ ਜੇ ਉਹਨਾਂ ਨੂੰ, ਸਿੱਧੂ ਮੂਸੇਵਾਲੇ ਨੂੰ ਜਾਂ ਉਹਨਾਂ ਫੈਮਿਲੀ ਨੂੰ?
ਉਹਨਾਂ ਦੇ ਸਿਰਫ ਆਪਾਂ ਜਿਹੜੀ ਪਿਕ ਪਾਉਂਦੇ ਜਾਂ ਜੋ ਵੀ ਪਾਉਂਦੇ ਇੰਸਟਾਗ੍ਰਾਮ ਤੇ, ਹਰ ਫੋਟੋ ਤੇ ਕਮੈਂਟ ਲਾਈਕ ਆਪਣਾ ਜ਼ਰੂਰ ਹੁੰਦਾ ਹੀ ਹੁੰਦਾ ਹੈ। ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਜ਼ਰੂਰ ਕਰੀਦੀ ਵੀ ਅਸੀਂ ਹੈਗੇ ਆ, ਜੇ ਉਹਦੇ ਭਰਾ ਅਜੇ ਵੀ ਹੈਗੇ ਆ, ਪਤਾ ਲੱਗੇ ਵੀ ਮੂਸੇ ਵਾਲੇ ਨੂੰ ਚਾਹਣ ਵਾਲੇ ਕਿੰਨੇ ਆ।
ਤੇ ਹੁਣ ਕਿਸ ਤਰ੍ਹਾਂ ਦਾ ਰਹੇਗਾ, ਜਿਵੇਂ ਹੁਣ ਮਿਲਣ ਜਾਓਗੇ ਤੁਸੀਂ ਪਰਿਵਾਰ ਨਾਲ?
ਜ਼ਰੂਰ ਜਾਵਾਂਗੇ ਜੀ, ਜ਼ਰੂਰ ਜਾਵਾਂਗੇ।
ਅੱਜ ਫਾਜ਼ਿਲਕਾ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਤੁਹਾਡੇ ਵੱਲੋਂ ਮਨਾਈ ਜਾਏਗੀ ਜਿਹੜਾ ਮੂਸੇਵਾਲਾ ਦੇ?
ਅੱਜ ਸ਼ਾਮ ਨੂੰ ਸਮਝੋ ਸਾਡੇ ਦੀਵਾਲੀ ਮਨਾਈ ਜਾਏਗੀ, ਇੰਨੇ ਕੁ ਬੰਬ ਫੋੜੇ ਜਾਣਗੇ, ਕੁੱਪ ਵਾਲੀ ਗਲੀ ਵੀ ਯਾਦ ਕਰੇਗੀ ਕਿ ਵਾਕਿਆ ਅੱਜ ਮੂਸੇਵਾਲਾ ਆਉਣ ਦੀ ਖੁਸ਼ੀ ਅੱਜ ਹੀ ਮਨਾਈ ਹੈ।
ਸੰਦੇਸ਼ ਕੀ ਦੇਣਾ ਚਾਹੋਗੇ ਉਹਦੇ ਫੈਨਸ ਨੂੰ?
ਮੈਂ ਇਹ ਦੇਣਾ ਚਾਹਾਂਗੇ ਕਿ ਵੇਖੋ, ਆਪਣਾ ਇੰਨਾ ਕੁ ਪਿਆਰ ਸੀ, ਜਿੰਨਾ ਕੁ ਆਪਾਂ ਰੋਏ ਤਾਂ ਰੱਬ ਨੇ ਆਪਣੀ ਸੁਣ ਕੇ ਉਹ ਕੰਮ ਕਰਤਾ ਜਿਹੜਾ ਹੋ ਹੀ ਨਹੀਂ ਸਕਦਾ ਸੀ।
ਤੁਸੀਂ ਕੀ ਕੰਮ ਕੀ ਕਰਦੇ ਹੋ?
ਮੈਂ ਜੀ ਠੇਕੇਦਾਰ ਹਾਂ ਜੀ, ਅਬੋਹਰ ਦੇ ਆਪਣੇ ਕੋਲ ਟਰਾਂਸਪੋਰਟੇਸ਼ਨ ਦੇ ਠੇਕੇ ਹੈ।
ਕਿੰਨੀਆਂ ਗੱਡੀਆਂ ਆਪਣੀਆਂ ਚੱਲਦੀਆਂ?
ਆਪਣੇ ਕੋਲ ਪੰਜ ਗੱਡੀਆਂ ਜੀ।
ਹੁਣ ਖੁਸ਼ੀ ਹੈ ਪੂਰੀ?
ਬਹੁਤ ਫੁੱਲ ਖੁਸ਼ੀ ਹੈ ਜੀ, ਪਰਿਵਾਰ ਦੀ ਫੁੱਲ ਖੁਸ਼ੀ ਹੈ ਜੀ।
ਪਰਿਵਾਰ ਦੀ ਵੀ ਖੁਸ਼ੀ ਹੈ।
ਮਣੀ ਨਾਗਪਾਲ।
ਅੱਛਾ ਜੀ, ਮਨੀ ਨਾਗ, ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਆਪਣੇ ਫਾਜ਼ਿਲਕਾ ਕੁੱਪਾਂ ਵਾਲੀ ਗਲੀ ਤੋਂ।
ਅੱਛਾ ਜੀ, ਕਿਸ ਤਰ੍ਹਾਂ ਅੱਜ ਮੰਦਿਰ ਪਹੁੰਚੇ ਜੀ? ਕਹਿੰਦੇ ਨੇ ਦਾਨ ਕੀਤਾ ਗਿਆ ਜੀ।
ਇਹ ਸਿੱਧੂ ਮੂਸੇਵਾਲੇ ਦੀ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਇਹ ਦਾਨ ਕੀਤਾ ਗਿਆ। ਜਦੋਂ ਉਹ ਗਿਆ ਸੀਗਾ ਤਾਂ ਇੰਨਾ ਕੁ ਦੁੱਖ ਲੱਗਿਆ ਸੀ ਨਾ, ਕਿੰਨੇ ਦਿਨ ਤੱਕ ਰੋਟੀ ਨਹੀਂ ਸੀ ਚੰਗੀ ਲੱਗੀ। ਪਰ ਉਦੋਂ ਮੰਗਲਵਾਰ ਆ ਕੇ ਬਜਰੰਗ ਬਲੀ ਅੱਗੇ ਅਰਦਾਸ ਕੀਤੀ ਸੀ ਕਿ ਰੱਬਾ, ਜੇ ਇੱਕ ਵਾਰੀ ਉਹ ਵਾਪਸ ਆ ਜਾਊਗਾ ਨਾ, ਅਸੀਂ 51,000 ਰੁਪਏ ਡੋਨੇਟ ਕਰਾਂਗੇ। ਤੇ ਅੱਜ ਉਹ ਪਰਸੋਂ ਸੁਣੀ ਨਿਊਜ਼, ਉਦੋਂ ਚਿੰਤਪੁਰਨੀ ਜਾ ਰਿਹਾ ਸੀ, ਵਾਪਸ ਆ ਗਿਆ। ਤੇ ਬੜੀ ਕਾਹਲੀ ਸੀ ਵੀ ਜਲਦੀ ਮੰਗਲਵਾਰ ਆਏ ਤੇ ਅਸੀਂ 51,000 ਦੇ ਕੇ ਬਜਰੰਗ ਬਲੀ ਦਾ ਸ਼ੁਕਰ ਅਦਾ ਕਰੀਏ ਕਿ ਹੇ ਬਜਰੰਗ ਬਲੀ, ਤੂੰ ਸਾਡੀ ਮੰਨਤ ਪੂਰੀ ਕਰ ਦਿੱਤੀ। ਅੱਜ ਉਹਦੇ ਆਉਣ ਦੀ ਖੁਸ਼ੀ 'ਚ ਅਸੀਂ ਉਹ ਕੰਮ ਪੂਰਾ ਕੀਤਾ ਜੀ, ਆਦੀ ਇੱਛਾ ਪੂਰਨ ਕੀਤੀ ਹੈ।
ਕਿਸ ਤਰ੍ਹਾਂ ਦੀ ਖੁਸ਼ੀ ਆ ਰਹੀ ਹੈ ਜੀ? ਕਿਸ ਤਰ੍ਹਾਂ ਦਾ ਮਨ ਦੇ ਅੰਦਰ ਤੁਹਾਡੇ ਹੈਗੇ?
ਇੰਨੀ ਕੁ ਖੁਸ਼ੀ ਹੈ ਕਿ ਉਹ ਮਾਂ ਪਿਓ ਨੂੰ ਇੱਕ ਜਵਾਕ ਉਹਨਾਂ ਦਾ ਦੁਬਾਰਾ ਮਿਲ ਗਿਆ। ਨਹੀਂ ਤਾਂ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਕੁਝ ਸੁੰਨਾ ਪਿਆ ਸੀ। ਅੱਜ ਉੱਤੇ ਭੰਗੜੇ ਪੈ ਰਹੇ ਨੇ, ਬੜੀ ਖੁਸ਼ੀ ਹੈ ਉਹਨਾਂ ਵਾਸਤੇ ਤੇ ਸਾਡੇ ਵਾਸਤੇ ਉਹਨਾਂ ਨੂੰ ਵੇਖ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਸਾਡੀ ਹਰ ਕਾਰ ਦੇ ਪਿੱਛੇ ਸਿੱਧੂ ਮੂਸੇਵਾਲਾ ਬਣਿਆ ਹੋਇਆ ਹੈ, ਹਰ ਕਾਰ ਦੇ ਪਿੱਛੇ, ਤੇ ਉਹ ਬਣੇ ਹੀ ਰਹੂਗਾ। ਜਿਹੜੀ ਕਾਰ ਨਵੀਂ ਲੰਘ, ਪਹਿਲਾਂ ਉਹਦੀ ਫੋਟੋ ਲਵਾਉਣੇ, ਫਿਰ ਬਾਕੀ ਕੰਮ ਕਰਦੇ ਹਾਂ ਅਸੀਂ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਫੈਨ ਜੇ, ਕਿੰਨੇ ਸਮੇਂ ਤੋਂ ਉਹਨਾਂ ਗਾਣੇ ਸੁਣ ਰਹੇ ਹੋ?
ਉਹ ਡਾਲਰ ਗਾਣੇ ਤੋਂ ਉਹਦੇ ਫੈਨ ਬਣੇ ਸੀ ਤੇ ਅਜੇ ਤੱਕ ਫੈਨ ਹੀ ਆ ਉਹਦੇ। ਉਹਦੇ ਗਾਣੇ ਉਹਦੇ ਹੀ ਚੱਲਦੇ ਸਾਡੇ ਘਰੇ, ਹੋਰ ਗਾਣੇ ਨਹੀਂ ਚੱਲਦੇ ਕਿਸੇ ਦੇ ਵੀ। ਸਾਡੇ ਨਿੱਕੇ ਨਿੱਕੇ ਜਵਾਕ ਵੀ, ਛੋਟਾ ਜਵਾਕ ਉਹ ਵੀ ਸਿੱਧੂ ਮੂਸੇ ਵਾਲਾ, ਮੂਸੇ ਵਾਲਾ, ਮੂਸੇ ਵਾਲੇ ਕਰਦੇ ਆ।
ਕੀ ਲੱਗਦਾ ਕਿ ਪਰਿਵਾਰ ਨੂੰ ਇਨਸਾਫ ਮਿਲਿਆ ਜੀ?
ਪਰਿਵਾਰ ਨੂੰ ਇਨਸਾਫ ਤਾਂ ਸਰ ਰੱਬ ਨੇ ਦਿੱਤਾ ਹੈ। ਹੋਰ ਤਾਂ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਨਾ ਕਿਸੇ ਤੋਂ ਦਿੱਤਾ ਗਿਆ। ਵਿਚਾਰੇ ਰੋਂਦੇ ਰਹਿ ਗਏ ਮਾਂ ਪਿਓ ਦੇ। ਸ਼੍ਰੀ ਬਜਰੰਗ ਬਲੀ ਨੂੰ ਆ ਕੇ ਉਹਨਾਂ ਨੂੰ ਇਨਸਾਫ ਦੇਣਾ ਪਿਆ, ਜਵਾਕ ਉਹਨਾਂ ਦਾ ਵਾਪਸ ਦਿੱਤਾ ਉਹਨੇ।
ਤੁਸੀਂ ਕਦੇ ਮੂਸਾ ਪਿੰਡ ਗਏ ਹੋ?
ਮੂਸਾ ਪਿੰਡ ਨਹੀਂ ਗਿਆ ਜੀ। ਇੱਛਾ ਬਹੁਤ ਸੀ ਜਾਣ ਦੀ, ਪਰ ਮਨ ਨਹੀਂ ਮੰਨਿਆ ਵੀ ਉੱਥੇ ਜਾ ਕੇ ਕੀ ਕਰੀਏ, ਦਿਲ ਨੂੰ ਹੋਰ ਦੁੱਖ ਹੋਊਗਾ। ਪਰ ਹੁਣ ਜ਼ਰੂਰ ਜਾਵਾਂਗੇ, ਉਹ ਆ ਗਿਆ ਵਾਪਸ, ਹੁਣ ਜਾਵਾਂਗੇ।
ਕਦੇ ਮੁਲਾਕਾਤ ਹੋਈ ਹੈ ਜੀ ਪਰਿਵਾਰ ਨਾਲ ਉਹਨਾਂ ਦੇ ਨਾਲ ਕਦੇ?
ਨਹੀਂ, ਮੁਲਾਕਾਤ ਨਹੀਂ ਹੋਈ ਸਰ।
ਕਦੇ ਮਿਲੇ ਜੇ ਉਹਨਾਂ ਨੂੰ, ਸਿੱਧੂ ਮੂਸੇਵਾਲੇ ਨੂੰ ਜਾਂ ਉਹਨਾਂ ਫੈਮਿਲੀ ਨੂੰ?
ਉਹਨਾਂ ਦੇ ਸਿਰਫ ਆਪਾਂ ਜਿਹੜੀ ਪਿਕ ਪਾਉਂਦੇ ਜਾਂ ਜੋ ਵੀ ਪਾਉਂਦੇ ਇੰਸਟਾਗ੍ਰਾਮ ਤੇ, ਹਰ ਫੋਟੋ ਤੇ ਕਮੈਂਟ ਲਾਈਕ ਆਪਣਾ ਜ਼ਰੂਰ ਹੁੰਦਾ ਹੀ ਹੁੰਦਾ ਹੈ। ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਜ਼ਰੂਰ ਕਰੀਦੀ ਵੀ ਅਸੀਂ ਹੈਗੇ ਆ, ਜੇ ਉਹਦੇ ਭਰਾ ਅਜੇ ਵੀ ਹੈਗੇ ਆ, ਪਤਾ ਲੱਗੇ ਵੀ ਮੂਸੇ ਵਾਲੇ ਨੂੰ ਚਾਹਣ ਵਾਲੇ ਕਿੰਨੇ ਆ।
ਤੇ ਹੁਣ ਕਿਸ ਤਰ੍ਹਾਂ ਦਾ ਰਹੇਗਾ, ਜਿਵੇਂ ਹੁਣ ਮਿਲਣ ਜਾਓਗੇ ਤੁਸੀਂ ਪਰਿਵਾਰ ਨਾਲ?
ਜ਼ਰੂਰ ਜਾਵਾਂਗੇ ਜੀ, ਜ਼ਰੂਰ ਜਾਵਾਂਗੇ।
ਅੱਜ ਫਾਜ਼ਿਲਕਾ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਤੁਹਾਡੇ ਵੱਲੋਂ ਮਨਾਈ ਜਾਏਗੀ ਜਿਹੜਾ ਮੂਸੇਵਾਲਾ ਦੇ?
ਅੱਜ ਸ਼ਾਮ ਨੂੰ ਸਮਝੋ ਸਾਡੇ ਦੀਵਾਲੀ ਮਨਾਈ ਜਾਏਗੀ। ਇੰਨੇ ਕੁ ਬੰਬ ਫੋੜੇ ਜਾਣਗੇ ਕਿ ਕੁੱਪ ਵਾਲੀ ਗਲੀ ਵੀ ਯਾਦ ਕਰੇਗੀ ਕਿ ਵਾਕਿਆ ਅੱਜ ਮੂਸੇ ਵਾਲਾ ਆਉਣ ਦੀ ਖੁਸ਼ੀ ਅੱਜ ਹੀ ਮਨਾਈ ਹੈ।
ਸੰਦੇਸ਼ ਕੀ ਦੇਣਾ ਚਾਹੋਗੇ ਉਹਦੇ ਫੈਨਸ ਨੂੰ?
ਵੀ ਇਹ ਦੇਣਾ ਚਾਹਾਂਗੇ ਕਿ ਵੇਖੋ, ਆਪਣਾ ਇੰਨਾ ਕੁ ਪਿਆਰ ਸੀ, ਜਿੰਨਾ ਕੁ ਆਪਾਂ ਰੋਏ ਤਾਂ ਰੱਬ ਨੇ ਆਪਣੀ ਸੁਣ ਕੇ।